ਆਮ ਆਦਮੀ ਪਾਰਟੀ ਦੇ ਫਿਰੋਜ਼ਪੁਰ ਸ਼ਹਿਰੀ ਤੋਂ ਵਿਧਾਇਕ ਰਣਬੀਰ ਸਿੰਘ ਭੁੱਲਰ ਦੀ ਗੱਡੀ ਬੀਤੇ ਕੱਲ ਹਾਦਸਾਗ੍ਰਸਤ ਹੋ ਗਈ। ਜਦੋਂ ਪਿੰਡ ਧੀਰਾ ਕਾਰਾ ਦੇ ਨਜ਼ਦੀਕ ਪਹੁੰਚੇ ਤਾਂ ਉਹਨਾਂ ਦੀ ਗੱਡੀ ਦੀ ਟੱਕਰ ਜੋ ਹੈ ਉਹ ਮੋਟਰਸਾਈਕਲ ਦੇ ਨਾਲ ਹੋ ਜਾਂਦੀ। ਹਾਲਾਂਕਿ ਵਿਧਾਇਕ ਨੂੰ ਇਸ ਹਾਦਸੇ ਦੇ ਵਿੱਚ ਕੋਈ ਸੱਟ ਨਹੀਂ ਲੱਗੀ, ਪਰ ਮੋਟਰਸਾਈਕਲ ਸਵਾਰ ਮਹਿਲਾ ਤੇ ਬੱਚੇ ਇਸ ਹਾਦਸੇ ਦੀ ਚਪੇਟ ਵਿੱਚ ਆਏ ਨੇ, ਜੋ ਫਿਲਹਾਲ ਦੀ ਘੜੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਚੱਲ ਰਹੇ ਨੇ। ਦੱਸ ਦਈਏ ਕਿ ਵਿਧਾਇਕ ਰਣਬੀਰ ਸਿੰਘ ਭੁੱਲਰ ਬੀਤੇ ਕੱਲ ਹੜ੍ਹ ਪ੍ਰਭਾਵਿਤ ਜੋ ਖੇਤਰ ਸੀ ਉਹਨਾਂ ਦਾ ਦੌਰਾ ਕਰਨ ਦੇ ਲਈ ਜਾ ਰਹੇ ਸੀ ਤੇ ਜਦ ਅਚਾਨਕ ਉਹ ਪਿੰਡ ਧੀਰਾ ਕਾਰਾ ਦੇ ਨਜ਼ਦੀਕ ਪਹੁੰਚਦੇ ਨੇ ਤਾਂ ਉਹਨਾਂ ਦੀ ਗੱਡੀ ਦੀ ਟੱਕਰ ਮੋਟਰਸਾਈਕਲ ਦੇ ਨਾਲ ਹੋ ਜਾਂਦੀ ਹੈ। ਹਾਲਾਂਕਿ ਡਰਾਈਵਰ ਦੇ ਵੱਲੋਂ ਗੱਡੀ ਜੋ ਸੀ ਉਹ ਖੇਤਾਂ ਦੇ ਵਿੱਚ ਉਤਾਰ ਦਿੱਤੀ ਜਾਂਦੀ ਹੈ, ਜਿਸ ਕਾਰਨ ਵਿਧਾਇਕ ਨੂੰ ਇਸ ਹਾਦਸੇ ਦੇ ਵਿੱਚ ਸੱਟ ਨਹੀਂ ਲੱਗੀ, ਪਰ ਜੋ ਮੋਟਰਸਾਈਕਲ ਸਵਾਰ ਲੋਕ ਸੀ ਉਸ ਦੇ ਵਿੱਚ ਮਹਿਲਾ ਤੇ ਬੱਚੇ ਇਸ ਹਾਦਸੇ ਦੀ ਚਪੇਟ ਵਿੱਚ ਆਏ ਨੇ। ਤਾਂ ਫਿਰੋਜ਼ਪੁਰ ਸ਼ਹਿਰੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਰਣਬੀਰ ਸਿੰਘ ਭੁੱਲਰ ਦੀ ਗੱਡੀ ਜੋ ਹੈ ਉਹ ਹਾਦਸਾਗ੍ਰਸਤ ਹੋਈ ਹੈ। ਦੱਸ ਦਈਏ ਕਿ ਪਿੰਡ ਧੀਰਾ ਕਾਰਾ ਦੇ ਨਜ਼ਦੀਕ ਮੋਟਰਸਾਈਕਲ ਦੇ ਨਾਲ ਉਹਨਾਂ ਦੀ ਟੱਕਰ ਹੋਈ ਹੈ। ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨ ਦੇ ਲਈ ਵਿਧਾਇਕ ਜਾ ਰਹੇ ਸੀ ਤੇ ਅਚਾਨਕ ਹੀ ਮੋਟਰਸਾਈਕਲ ਦੇ ਨਾਲ ਕਾਰ ਟਕਰਾਉਂਦੀ ਹੈ। ਹਾਲਾਂਕਿ ਵਿਧਾਇਕ ਨੂੰ ਇਸ ਹਾਦਸੇ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਪਹੁੰਚਿਆ, ਕੋਈ ਸੱਟਾਂ ਨਹੀਂ ਲੱਗੀਆਂ, ਪਰ ਮੋਟਰਸਾਈਕਲ ਸਵਾਰ ਬੱਚਾ ਤੇ ਮਹਿਲਾ ਇਸ ਹਾਦਸੇ ਦੀ ਚਪੇਟ ਵਿੱਚ ਆਏ ਨੇ। ਉਹਨਾਂ ਨੂੰ ਮਾਮੂਲੀ ਸੱਟਾਂ ਜੋ ਨੇ ਉਹ ਲੱਗੀਆਂ ਨੇ, ਜਿਸ ਤੋਂ ਬਾਅਦ ਵਿਧਾਇਕ ਨੇ ਉਹਨਾਂ ਨੂੰ ਹਸਪੀਟਲ ਜੋ ਸੀ ਉਹ ਆਪਣੀ ਕਾਰ ਦੇ ਜ਼ਰੀਏ ਭਿਜਵਾ ਦਿੱਤਾ। ਤਾਂ ਫਿਰੋਜ਼ਪੁਰ ਸ਼ਹਿਰੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਰਣਬੀਰ ਸਿੰਘ ਭੁੱਲਰ, ਜਿਨ੍ਹਾਂ ਦੀ ਗੱਡੀ ਹਾਦਸਾਗ੍ਰਸਤ ਹੋਈ ਹੈ।